ਅੱਜ ਸਮਾਣਾ ਵਿਖੇ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਦੇ ਉਦੇਸ਼ ਦੀ ਪ੍ਰਾਪਤੀ ਹਿੱਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਨੂੰ ਸਮਰਪਿਤ ਬਹੁਜਨ ਸਮਾਜ ਪਾਰਟੀ ਵੱਲੋਂ ਅਣਖ ਜਗਾਓ ਵਰਕਰ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਸਰਦਾਰ ਜਸਵੀਰ ਸਿੰਘ ਗੜ੍ਹੀ, ਸੂਬਾ ਪ੍ਰਧਾਨ ਬਸਪਾ ਪੰਜਾਬ ਤੇ ਸ਼੍ਰੀ ਅਜੀਤ ਸਿੰਘ ਭੈਣੀ, ਸੂਬਾ ਇੰਚਾਰਜ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਸੰਮੇਲਨ ਵਿੱਚ ਪਹੁੰਚੇ ਵੱਖ-ਵੱਖ ਆਗੂ ਜਿਵੇਂ ਕਿ ਸਰਦਾਰ ਮੱਘਰ ਸਿੰਘ ਤੂਰ, ਜ਼ਿਲ੍ਹਾ ਇੰਚਾਰਜ, ਰੂਪ ਸਿੰਘ ਬਠੋਈ, ਜ਼ਿਲ੍ਹਾ ਪ੍ਰਧਾਨ, ਕੇਸਰ ਸਿੰਘ ਬਖਸ਼ੀਵਾਲਾ, ਜ਼ਿਲ੍ਹਾ ਇੰਚਾਰਜ, ਜਰਨੈਲ ਸਿੰਘ ਬਿੱਟੂ, ਪ੍ਰਧਾਨ ਸਮਾਣਾ, ਚੰਦ ਸਿੰਘ ਭੱਟੀ, ਇੰਚਾਰਜ ਸਮਾਣਾ, ਮੋਹਨ ਲਾਲ, ਜਨਰਲ ਸਕੱਤਰ ਸਮਾਣਾ, ਕਮਲਪ੍ਰੀਤ ਕੌਰ, ਸੁਨੀਤਾ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ 71 ਲੋਕਾਂ ਵਿੱਚੋਂ ਕਾਫੀ ਜਣ ਬਸਪਾ ਵਿੱਚ ਸ਼ਾਮਲ ਹੋਏ। ਇਸ ਮੌਕੇ ਜਸਵੀਰ ਸਿੰਘ ਗੜ੍ਹੀ ਵੱਲੋਂ ਬਾਬਾ ਸਾਹਿਬ ਅੰਬੇਡਕਰ ਦੇ ਨਾਅਰੇ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਤੇ ਅਮਲ ਕਰਨ ਦੀ ਨਸੀਹਤ ਵੀ ਕੀਤੀ ਗਈ। ਆਓ ਜਾਣੂ ਕਰਵਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੋਂ।
ਉਹਦੇ ਬਾਰੇ ਤੁਹਾਡੇ ਕੀ ਯਾਨੀ ਕਿ ਵਿਚਾਰ?
SYL ਦਾ ਜਿਹੜਾ ਮੁੱਦਾ ਆ, ਇਹ ਕਾਂਗਰਸ ਦੀ ਨਲਾਇਕੀ ਦੇ ਨਾਲ ਪਿਛਲੇ 70 ਸਾਲਾਂ ਤੋਂ ਪੰਜਾਬੀਆਂ ਦੇ ਮੂਹਰੇ ਮੂੰਹ ਅੱਡੀ ਖੜ੍ਹਾ ਆ। ਨਾਨ ਰਿਪੇਰੀਅਨ ਸਟੇਟਾਂ ਨੂੰ ਪਾਣੀ ਦੇਣਾ ਔਰ ਉਹ ਪੰਜਾਬ ਦੇ ਨਾਲ ਕਾਂਗਰਸ ਦੀ ਬਹੁਤ ਵੱਡੀ ਧੱਕੇਸ਼ਾਹੀ ਸੀ। ਉਸ ਧੱਕੇਸ਼ਾਹੀ ਦੇ ਖਿਲਾਫ ਸਮੇਂ-ਸਮੇਂ ਤੇ ਪੰਜਾਬੀਆਂ ਨੇ ਧਰਮ ਮੋਰਚੇ ਤੱਕ ਲਾਏ ਔਰ ਉਹਨਾਂ ਪਾਣੀਆਂ ਦੇ ਵਿੱਚੋਂ ਪੰਜਾਬ ਨੂੰ ਵੱਡਾ ਜਿਹੜਾ ਕਾਲਾ ਦੌਰ ਵਾ ਜਿਹੜਾ ਉਹ ਝੱਲਣਾ ਪਿਆ ਔਰ ਉਸ ਕਾਲੇ ਦੌਰ ਨੂੰ ਦਬਾਉਣ ਦੇ ਲਈ ਕਾਂਗਰਸ ਨੇ ਫੌਜਾਂ ਭੇਜੀਆਂ, ਟੈਂਕ ਚਾੜ੍ਹੇ, ਸ਼੍ਰੀ ਅਕਾਲ ਤਖਤ ਸਾਹਿਬ ਤਬਾਹ ਕੀਤਾ। ਉਹ ਹਰ ਚੀਜ਼ ਜਿਹੜੀ ਆ ਨਾ, ਉਹ ਕਾਂਗਰਸ ਦੀ ਇਸ ਨਲਾਇਕੀ ਨੂੰ ਦਿਖਾਉਂਦੀ ਆ। ਲੇਕਿਨ ਇਸ ਤੋਂ ਵੀ ਵੱਡੀ ਨਲਾਇਕੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਆ, ਜਿਹੜੀ ਪਿਛਲੇ 3 ਟਰਮਾਂ ਜਿਹੜੀ ਆ ਉਹ ਕੇਂਦਰ ਦੇ ਵਿੱਚ ਰਾਜ ਕਰ ਚੁੱਕੀ ਆ। ਮਾਮਲਾ ਅੱਜ ਤੱਕ ਵੀ ਲਟਕਿਆ ਆ। ਉਹਦੇ ਲਈ ਵੱਡੀ ਦੋਸ਼ੀ ਜਿੱਥੇ ਕਾਂਗਰਸ ਹੈ, ਨਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਹਕੂਮਤ ਵੀ ਬਰਾਬਰ ਦੀ ਜ਼ਿੰਮੇਵਾਰ ਹੈ।
ਐਮਪੀ ਇਲੈਕਸ਼ਨ ਦਾ ਬਿਗਲ ਜਿੱਦਾਂ ਵੱਜ ਚੁੱਕਿਆ ਤੇ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ, ਪਾਇਦਾਨ ਤੇ ਕਿੱਥੇ ਤੁਸੀਂ ਖੜੇ ਹੋ?
ਦੇਖੋ, ਇਹਦਾ ਜਿੱਦਾਂ ਪੰਜਾਬ ਦੇ ਵਿੱਚ 25 ਸਾਲਾਂ ਬਾਅਦ ਅਸੀਂ 2022 ਦੇ ਵਿੱਚ ਵਿਧਾਨ ਸਭਾ 'ਚ ਹਾਥੀ ਨੂੰ ਜਿਤਾ ਕੇ ਭੇਜਿਆ, 25 ਸਾਲ ਦਾ ਸੋਕਾ ਤੋੜਿਆ। ਅਸੀਂ ਇਸ ਕੋਸ਼ਿਸ਼ ਵਿੱਚ ਹਾਂ ਕਿ 1996 'ਚ ਸਾਡਾ ਆਖਰੀ ਵਾਰੀ ਮੈਂਬਰ ਪਾਰਲੀਮੈਂਟ ਪੰਜਾਬ 'ਚ ਤਿੰਨ ਜਿੱਤੇ ਸੀ ਉਸ ਸਾਲ। ਇਸ ਵਾਰੀ ਅਸੀਂ ਜਿਹੜਾ ਸਾਡੀ ਇੱਕੋ ਹੀ ਕੋਸ਼ਿਸ਼ ਹੈ ਕਿ ਅਸੀਂ ਉਹ ਪੰਜਾਬ 'ਚ ਲੋਕ ਸਭਾ 'ਚ ਖਾਤਾ ਇੱਥੋਂ ਖੋਲ੍ਹੀਏ ਆਪਾਂ।
ਤੇ ਪੰਜਾਬ ਦੇ ਵਿੱਚ ਜਿੱਦਾਂ ਕੇਜਰੀਵਾਲ ਦੀ ਜਿਹੜੀ ਦਖਲਅੰਦਾਜ਼ੀ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕੇਜਰੀਵਾਲ ਸਾਹਿਬ ਨੂੰ ਆਪਣੀ ਪੋਲੀਟੀਕਲ ਹੈੱਡ ਹੋਣ ਦੇ ਨਾਤੇ ਤਾਂ ਜਿਹੜਾ ਹੈਗਾ ਉਹਨਾਂ ਨੂੰ ਉਹ ਸਾਰਾ ਕੁਝ ਕਰਨ ਲਈ ਆਜ਼ਾਦ ਹੈ, ਪਰ ਐਜ ਏ ਗੌਰਮੈਂਟ ਦੇ ਵਿੱਚ ਜਿਹੜੀ ਉਹਨਾਂ ਦੀ ਇੰਟਰਫੇਰੈਂਸ ਹੈ, ਉਹ 3 ਕਰੋੜ ਪੰਜਾਬੀਆਂ ਲਈ ਮੰਦਭਾਗੀ ਜਿਹੜਾ ਸਮਾਂ ਚੱਲ ਰਿਹਾ ਔਰ ਪੰਜਾਬ ਦਾ ਖਜ਼ਾਨਾ ਜਿਸ ਤਰੀਕੇ ਨਾਲ ਲੁੱਟਿਆ ਜਾ ਰਿਹਾ, ਜਿਹੜੇ ਬਦਲਾਓ ਦੇ ਭਾਸ਼ਣ ਸਤਸੰਗ ਭਗਵੰਤ ਮਾਨ ਜੀ ਕਰਦੇ ਸੀ, ਮੁੱਖ ਮੰਤਰੀ ਸਾਹਿਬ, ਔਰ ਮਾਨਯੋਗ ਸ਼੍ਰੀ ਕੇਜਰੀਵਾਲ ਸਾਹਿਬ ਕਰਦੇ ਸੀ, ਉਹ ਸਤਸੰਗ ਅੱਜ 3 ਕਰੋੜ ਪੰਜਾਬੀਆਂ ਨੂੰ ਝੂਠ ਦੀਆਂ ਪੰਡਾਂ ਨਜ਼ਰ ਆ ਰਹੇ ਆ। ਬਹੁਤ ਮੰਦਭਾਗਾ ਸਮਾਂ ਪੰਜਾਬ ਲਈ ਚੱਲ ਰਿਹਾ।